ਫਿਰੋਜ਼ਪੁਰ ਦੇ ਹਲਕਾ ਜੀਰਾ ਦੇ ਲੋਕ ਹੋਏ ਪਰੇਸ਼ਾਨ। ਸੜਕ ਤੇ ਪਏ ਵੱਡੇ ਵੱਡੇ ਟੋਏ ਲੋਕਾਂ ਲਈ ਬਣੇ ਪਰੇਸ਼ਾਨੀ ਦਾ ਕਾਰਨ। ਸੀਵਰੇਜ ਬੰਦ ਹੋਣ ਕਾਰਨ ਸੜਕਾਂ ਤੇ ਖੜਿਆ ਪਾਣੀ। ਐਕਸੀਡੈਂਟ ਨਾਲ ਹੋ ਸਕਦਾ ਹੈ ਵੱਡਾ ਹਾਦਸਾ। ਫਿਰੋਜ਼ਪੁਰ ਦੇ ਹਲਕਾ ਜੀਰਾ ਦੇ ਬਤਰਾ ਰੋਡ ਤੇ ਲੋਕਾਂ ਦਾ ਜਿਉਣਾ ਦੁੱਭਰ ਹੋ ਗਿਆ ਹੈ, ਜਿੱਥੇ ਸੀਵਰੇਜ ਬਲਾਕ ਹੋਣ ਕਾਰਨ ਸੜਕਾਂ ਤੇ ਪਾਣੀ ਖੜ ਗਿਆ ਹੈ ਤੇ ਪਾਣੀ ਖੜਨ ਕਾਰਨ ਸੜਕ ਵਿੱਚ ਵੱਡੇ ਵੱਡੇ ਟੋਏ ਪੈ ਗਏ ਨੇ, ਜਿਸ ਕਾਰਨ ਲਗਾਤਾਰ ਹਾਦਸੇ ਵਾਪਰ ਰਹੇ ਹਨ। ਜਾਣਕਾਰੀ ਦਿੰਦੇ ਸਥਾਨਕ ਲੋਕਾਂ ਨੇ ਦੱਸਿਆ ਕਿ ਇਸ ਸਬੰਧ ਵਿੱਚ ਕਈ ਵਾਰ ਉਹਨਾਂ ਨੇ ਨਗਰ ਕੌਂਸਲ ਅਧਿਕਾਰੀਆਂ ਨੂੰ ਜਾਣੂ ਕਰਵਾ ਚੁੱਕੇ ਨੇ, ਪਰ ਕਿਸੇ ਦੇ ਵੀ ਕੰਨ ਤੇ ਜੂੰ ਨਹੀਂ ਸਿਰਕੀ। ਸੜਕ ਤੇ ਪਏ ਵੱਡੇ ਵੱਡੇ ਖੱਡੇ ਹਾਦਸਿਆਂ ਦਾ ਕਾਰਨ ਬਣ ਰਹੇ ਨੇ। ਲੋਕਾਂ ਨੇ ਕਿਹਾ ਹੈ ਕਿ ਸੁਣਵਾਈ ਨਾ ਹੁੰਦੀ ਦੇਖ ਕੇ ਹੁਣ ਤਾਂ ਉਹ ਸੋਚ ਰਹੇ ਨੇ ਕਿ ਸੜਕ ਤੇ ਹੀ ਮੱਛੀ ਪਾਲਣਾ ਸ਼ੁਰੂ ਕਰ ਦੇਣ। ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਰੋਡ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਲੋਕ ਹਾਦਸਿਆਂ ਤੋਂ ਬਚ ਸਕਣ।
ਇੰਦਰ ਸਿੰਘ ਜੀ, ਮੈਂ ਸੁਧਾਰਾ ਕਲੋਨੀ 'ਚ ਰਹਿੰਦਾ ਜੀ। ਇੱਥੇ ਮਤਲਬ ਇੱਥੇ ਰੋਡ ਦਾ ਇੰਨਾ ਕੁ ਬੁਰਾ ਹਾਲ ਹੋ ਚੱਲਿਆ ਪਿਛਲੇ 6-7 ਮਹੀਨਿਆਂ ਤੋਂ। ਮਤਲਬ ਡੇਲੀ ਕੋਈ ਨਾ ਕੋਈ ਐਕਸੀਡੈਂਟ ਹੁੰਦਾ, ਕਦੀ ਕੋਈ ਡਿੱਗ ਪੈਂਦਾ, ਕਿਸੇ ਕਿਸੇ ਨਾਲ ਬੱਚੇ ਹੁੰਦੇ ਆ, ਕਿਸੇ ਨਾਲ ਮੰਨ ਲਓ ਬਜ਼ੁਰਗ ਹੁੰਦੇ ਆ। ਪਿੱਛੇ ਅੱਜ ਤੋਂ ਮਹੀਨਾ ਕੁ ਪਹਿਲਾਂ ਮੈਂ ਵੀ ਗਿਰਿਆ ਅਗਲੇ ਖੱਡੇ ਤੇ, ਪੈਰ ਫ੍ਰੈਕਚਰ ਹੋ ਗਿਆ ਜੀ ਮੇਰਾ, ਮਦਰ ਦੇ ਸਿਰ ਤੇ ਸੱਟ ਵੱਜ ਗਈ। ਮੰਨ ਲਓ ਉਦੋਂ ਵੀ ਅਸੀਂ ਕਾਫੀ ਕਮੇਟੀ ਜਾ ਕੇ ਜਾਂ ਸੱਜਣ ਕਾਫੀ ਇਕੱਠੇ ਹੋ ਕੇ ਅਸੀਂ ਜਾਂਦੇ ਰਹੇ ਕਮੇਟੀ 'ਚ ਵੀ ਕਹਿਣ ਵੀ ਇਹਦਾ ਕੋਈ ਹੱਲ ਕਰੀਏ, ਪਾਣੀ ਦਾ ਕੋਈ ਹੱਲ ਕਰੀਏ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਗੀ। ਆਉਂਦੇ ਆ ਇੱਥੋਂ ਮਸ਼ੀਨ ਜੀ ਲਾ ਕੇ ਇੱਕ ਦੋ ਦਿਨ ਬਸ ਲੋਕਾਂ ਨੂੰ ਵਿਖਾ ਕੇ ਤੇ ਚਲੇ ਜਾਂਦੇ ਆ, ਬਾਕੀ ਇਹਦਾ ਕੋਈ ਪੱਕਾ ਹੱਲ ਨਹੀਂ ਹੋ ਰਿਹਾ। ਹਾਦਸੇ ਦਿਨੋਂ ਦਿਨ ਵੱਧ ਰਹੇ ਆ ਤੇ ਪ੍ਰਸ਼ਾਸਨ ਅੱਗੇ ਇਹ ਬੇਨਤੀ ਹੈ ਵੀ ਇਹਦਾ ਜਲਦੀ ਜਲਦੀ ਕੋਈ ਹੱਲ ਕੀਤਾ ਜਾਵੇ।
ਮੇਰਾ ਨਾਮ ਜੀ ਗੁਰਦੀਪ ਸਿੰਘ ਦੀਪਾ, ਪੇਸ਼ਾ ਮੈਂ ਵੇਟਰ ਦਾ ਕੰਮ ਕਰਦਾ ਜੀ, ਟੈਂਟ ਹਾਊਸ ਦਾ ਕੰਮ, ਵੇਟਰ ਦਾ ਕੰਮ ਕਰਦਾ ਜੀ। ਆ ਜਿਹੜਾ ਮੇਰੇ ਘਰ ਦੇ ਮੂਹਰੇ ਬਿਲਕੁਲ ਛੱਪੜ ਲੱਗਿਆ ਹੈ ਜੀ। ਮੈਂ ਤਾਂ ਇਹ ਗੁਜ਼ਾਰਿਸ਼ ਕਰਦਾ ਵੀ ਚਲੋ ਮੈਂ ਵੇਟਰ ਦਾ ਕੰਮ ਛੱਡ ਦੇਣਾ, ਮੈਨੂੰ 2-3 ਕਿਲੋ ਪੂੰਗ ਲਿਆ ਦਿਓ ਮੱਛੀ ਦਾ, ਮੈਂ ਮੱਛੀ ਪਾਲ ਲੈਣਾ, ਕਿਉਂਕਿ ਲੋਕੀ ਆਸੇ-ਪਾਸੇ ਲੰਘਦੇ ਆ। ਦੂਜਾ ਨੰਬਰ ਇਹ ਆ, 80-85 ਸਾਲ ਦੀ ਮੇਰੀ ਮਾਂ, ਅੱਗੇ ਉਹਨੂੰ ਇੱਥੇ ਮੰਜਾ ਡਾਹ ਦੀ ਬਾਹਰ ਧੁੱਪੇ, ਚੱਲ ਧੁੱਪੇ ਬੈਠੀ ਨਹੀਂ, ਕਦੇ ਅੰਦਰੋਂ ਬਾਹਰ ਆ ਗਈ, ਬਾਹਰ ਅੰਦਰ ਚਲੇ ਗਈ, ਧੁੱਪੇ ਤੁਰ ਫਿਰ ਲਈ 2 ਮਿੰਟ। ਹੁਣ 3-4 ਮਹੀਨਿਆਂ ਤੋਂ ਬਿਸਤਰੇ 'ਚ ਹੀ ਪਈ ਆ, ਅਸੀਂ ਬਿਸਤਰੇ ਤੋਂ ਉਹਨੂੰ ਬਾਹਰ ਹੀ ਨਹੀਂ ਕੱਢਦੇ, ਕਿਉਂਕਿ ਬਾਹਰ ਕਿਵੇਂ ਕੱਢੀਏ, ਬਾਹਰ ਤਾਂ ਛੱਪੜ ਆ ਤੇ ਅਸੀਂ ਕਿੱਥੇ ਜਾਈਏ ਹੁੰਦਾ। ਅਸੀਂ ਤਾਂ ਇਹੀ ਬੇਨਤੀ ਕਰਾਂਗੇ ਐਮਐਲਏ ਸਾਹਿਬ ਵੀ, ਕਮੇਟੀ ਦੇ ਪ੍ਰਧਾਨ ਸਾਹਿਬ ਅੱਗੇ ਵੀ ਬੇਨਤੀ ਕਰ ਸਕਦੇ ਆ ਵੀ ਭਰਾਵਾ ਸਾਡੀ ਸੁਣੋ, ਆ ਸਾਡੇ ਅੱਗੋਂ ਛੱਪੜ ਮਕਾਓ, ਨਹੀਂ ਤਾਂ ਸਾਨੂੰ 2-3 ਕਿਲੋ ਮੱਛੀਆਂ ਲੈ ਕੇ ਦਿਓ ਤੇ ਅਸੀਂ ਮੱਛੀਆਂ ਪਾਲ ਲੈਂਦੇ ਇੱਥੇ, ਹੋਰ ਤਾਂ ਅਸੀਂ ਕੁਝ ਨਹੀਂ ਕਰਨ ਜੋਗੇ ਹੈਗੇ ਫਿਰ।
ਸ਼ਾਨ ਸਿੰਘ, ਵਾਸੀ ਮਾਡਲ ਟਾਊਨ। ਸਾਡਾ ਇੱਥੋਂ ਆਉਣਾ ਜਾਣਾ ਇੰਨਾ ਦੁੱਭਰ ਹੋਇਆ ਪਿਆ ਜੀ, ਬਹੁਤ ਜ਼ਿਆਦਾ ਦੁੱਭਰ ਹੋਇਆ ਪਿਆ। ਅਸੀਂ ਜਦੋਂ ਰਾਤ ਨੂੰ ਘਰੇ ਆਈਦਾ, ਇੱਥੋਂ ਦੀ ਸਮੈਲ ਸਾਡੇ ਘਰ ਤੱਕ ਜਾਂਦੀ ਏ। ਸਵੇਰੇ ਜਦੋਂ ਬੱਚੇ ਅਸੀਂ ਸਕੂਲ ਵਾਸਤੇ ਵੈਨ ਤੇ ਛੱਡਣ ਆਉਣੇ ਆ, ਇੱਥੇ ਵੈਨ ਤੇ ਬੱਚੇ ਚੜ੍ਹਨ ਉਤਰਨ ਵਿੱਚ ਇੰਨੀ ਜ਼ਿਆਦਾ ਤਕਲੀਫ ਆਉਂਦੀ ਹੈ। ਕਈ ਵਾਰੀ ਬੱਚੇ ਇੱਥੇ ਸਾਡੇ ਡਿੱਗੇ ਆ, ਦੁਬਾਰਾ ਜਾ ਕੇ ਡਰੈਸਾਂ ਆਪਾਂ ਚੇਂਜ ਕਰਕੇ ਫਿਰ ਦੁਬਾਰਾ ਆਏ ਆ। ਹੁਣ ਸਕੂਲ ਵਾਲੇ ਵੈਨ ਵਾਲੇ ਐਡੇ ਅੱਕੇ ਪਏ ਆਂਦੇ, ਬਾਈ ਅਸੀਂ ਤੁਹਾਡੇ ਬੱਚੇ ਲੈ ਕੇ ਨਹੀਂ ਜਾਣੇ ਪਈ ਇੱਥੋਂ। ਦੱਸੋ ਜੀ ਕੀ ਕੀਤਾ ਜਾਵੇ? ਸਾਡੀ ਪ੍ਰਸ਼ਾਸਨ ਅੱਗੇ ਇਹ ਬੇਨਤੀ ਹੈ, ਇਹ ਜਿੰਨੀ ਛੇਤੀ ਛੇਤੀ ਇਸ ਚੀਜ਼ ਦਾ ਸਮਾਧਾਨ ਕੀਤਾ ਜਾਵੇ।
ਇਹ ਸ਼ਹਿਰ ਦਾ ਇੱਕ ਬਹੁਤ ਹੀ ਵਧੀਆ ਏਰੀਆ ਹੈਗਾ ਜੀ, ਮਾਡਲ ਟਾਊਨ ਸ਼ਿਵਾ ਇਨਕਲੇਵ ਆ। ਇਸ ਏਰੀਏ ਦੇ ਸਾਹਮਣੇ ਐਡਾ ਵੱਡਾ ਇੱਕ ਟੋਭਾ ਬਣਿਆ ਹੋਇਆ ਤੇ ਆਮ ਸ਼ਹਿਰ ਦੇ ਵਿੱਚ ਕੀ ਹਾਲ ਹੋਊਗਾ? ਮੱਲਾ ਵਾਲਾ ਰੋਡ ਲਾ ਲਓ, ਬਸਤੀ ਮਾਛੀਆਂ ਲਾ ਲਓ, ਸਨੇਰਾ ਰੋਡ ਲਾ ਲਓ, ਸਾਰੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੇ ਤੁਹਾਨੂੰ ਦੇਖਣ ਨੂੰ ਟੋਏ ਮਿਲਣਗੇ। ਇਹਦੇ ਨਾਲ ਨਾਲ ਹੋਰ ਵੀ ਬਹੁਤ ਸੇ ਕਾਰਗੁਜ਼ਾਰੀਆਂ ਇਹੋ ਜਿਹੀਆਂ ਜੋ ਸਰਕਾਰ ਨੇ ਪੂਰੀਆਂ ਨਹੀਂ ਕੀਤੀਆਂ, ਤੇ ਇਹਦਾ ਹਰਜਾਨਾ ਕੌਣ ਦੇਊਗਾ? ਇਹਦਾ ਐਕਟੀਵੇਟਰ ਕੌਣ ਹੋਊਗਾ?
Theth Punjabi ਟੀਵੀ ਲਈ ਬਿਊਰੋ ਰਿਪੋਰਟ।